ਇੱਕ ਸੰਦੀਪ ਸਿੰਘ ਨੇ ਜਮਾਲਪੁਰ ਦੇ ਇਹਨਾਂ ਦਾ TVS ਸ਼ੋਰੂਮ ਉੱਥੇ ਇਹਨਾਂ ਨੇ ਪਾਇਆ ਕਰੀ 2.5 ਸਾਲ ਤੋਂ ਕਿਰਾਏ ਤੇ ਲਿਆ ਹੋਇਆ ਔਰ ਅੱਜ ਸਾਡੇ ਕੋਲ ਆਏ ਸੀਗੇ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਇਹਨਾਂ ਦਾ ਕਰੀ ਅਗਸਤ ਵਿੱਚ ਇਹਨਾਂ ਦਾ ਮੀਟਰ ਸੜ ਗਿਆ ਸੀਗਾ ਉੱਥੇ ਬਿਜਲੀ ਬੋਰਡ ਦੇ ਜਿਹੜੇ ਦਫ਼ਤਰ ਜਿਗਾ ਹੈ ਉੱਥੇ ਲਾਈਮੈਨ ਜਿਹੜਾ ਆਪਣਿਆਂ ਨੂੰ ਦੱਸਦਾ ਸੀ ਕਮਲਪ੍ਰੀਤ ਸਿੰਘ ਉਹਨੂੰ ਮਿਲੇ ਸੀਗੇ ਤੇ ਉਹਨੂੰ ਦੱਸਿਆ ਸੀ ਸਾਡਾ ਮੀਟਰ ਸੜ ਗਿਆ ਹੈਗਾ ਮੀਟਰ ਚੇਂਜ ਕੀਤਾ ਜਾਵੇ ਇਹਨੇ ਕਿਹਾ ਸੀ ਵੀ ਮੈਂ 30000 ਰੁਪਏ ਲਵਾਂਗਾ ਤੁਹਾਡਾ ਮੀਟਰ ਲਾ ਦਾਂਗੇ ਇਹਨੇ ਫਿਰ 20000 ਰੁਪਏ ਮਜ਼ਦੂਰੀ ਬੱਸ ਦਿੱਤਾ ਉਹਨੂੰ ਇਹਨੇ ਇਹ ਵੀ ਕਿਹਾ 20000 ਰੁਪਏ ਮੇਰੇ ਗੂਗਲ ਪੇ ਤੇ ਪਾ ਦਿਓ ਉਹਨੇ ਪੈਸੇ ਟਰਾਂਸਫਰ ਕਰਤੇ ਸੀਗੇ ਔਰ ਉਸ ਤੋਂ ਬਾਅਦ 10000 ਵਾਰ-ਵਾਰ ਮੰਗ ਰਿਆ ਸੀਗਾ ਫਿਰ ਅੱਜ ਸਾਡੇ ਕੋਲ ਆਏ ਸੀਗੇ ਇਹਨਾਂ ਨੇ ਉਹਨੂੰ ਕਿਹਾ ਸੀ 5000 ਰੁਪਏ ਦੇ ਦੇਨੇ ਆ ਬਾਕੀ ਬਾਅਦ ਤੇ ਦੇਣਾ ਮੂਰ ਅੱਜ ਫਿਰ ਇੱਕ ਟਰੈਪ ਜਿਹੜਾ ਹੈਗਾ ਪਲਾਨ ਕੀਤਾ ਸੀਗਾ ਡੀਐਸਪੀ ਰੇਂਜ ਵਨ ਅਰਵਿੰਦਰ ਸਿੰਘ ਸਰਕਾਰੀ ਰਖਵਾਲ ਦੀ ਹਾਜ਼ਰੀ ਵਿੱਚ ਇਹਦੇ ਸ਼ੋਅਰੂਮ ਤੇ ਹੀ ਇਹ ਪੈਸੇ ਦੇਣ ਆਇਆ ਸੀਗਾ ਇਹਨੂੰ ਰੰਗਿਆਤੀ ਗਫਤਾਰ ਕੀਤਾ 5 ਲੱਖ ਲੈਂਦਿਆਂ ਨੂੰ ਸਰਕਾਰੀ ਰਖਵਾਲ ਦੀ ਹਾਜ਼ਰੀ ਵਿੱਚ ਨਾਲ ਇਹਦੇ ਇੱਕ ਕੁਲਦੀਪ ਸਿੰਘ ਮੀਟਰ ਰੀਡਰ ਹੈਗਾ ਉਹ ਵੀ ਨਾਲ ਸੀਗਾ ਔਰ ਇਹ ਉਹਦਾ ਵੀ قصੂਰ ਪਾਏਗਾ ਤੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਠੀਕ ਹੈ ਸੇ